ਵਿਰੋਧੀ ਧਿਰ ਨੇਤਾ Sukhpal Khaira ਵੱਲੋਂ 8 ਦਸੰਬਰ ਤੋਂ ਆਰੰਭਿਆ ਗਿਆ ਇਨਸਾਫ ਮਾਰਚ ਸ਼ੁੱਕਰਵਾਰ ਨੂੰ Sangrur ਦੇ ਭਵਾਨੀਗੜ੍ਹ ਪੁੱਜਿਆ, ਜਿੱਥੇ ਉਹਨਾਂ ਵਿਧਾਨ ਸਭਾ ਦੇ ਇਜਲਾਸ ਤੇ ਬੋਲਦਿਆਂ ਕਿਹਾ ਕਿ ਇੱਕ ਦਿਨ ਦਾ ਇਜਲਾਸ ਪੰਜਾਬ ਦੇ ਲੋਕਾਂ ਨਾਲ ਭੱਦਾ ਮਜ਼ਾਕ ਹੈ। ਨਾਲ ਹੀ ਉਹਨਾਂ ਵਿਧਾਇਕਾਂ ਦੀਆਂ ਤਨਖਾਹਾਂ ਨੂੰ ਲੈ ਕੇ ਬੋਲਦਿਆਂ ਕਿਹਾ ਕਿ ਵਿਧਾਇਕਾਂ ਨੂੰ ਆਪਣੀਆਂ ਤਨਖਾਹਾਂ ਨਹੀਂ ਵਧਾਉਣੀਆਂ ਚਾਹੀਦੀਆਂ। ਉੱਥੇ ਹੀ ਉਹਨਾਂ ਮੀਡੀਆ ਵੱਲੋਂ ਸੁੱਚਾ ਸਿੰਘ ਛੋਟੇਪੁਰ ਅਤੇ ਭਗਵੰਤ ਮਾਨ ਦੀ ਗੁਪਤ ਮੀਟਿੰਗ ਨੂੰ ਲੈ ਕੇ ਪੁੱਛੇ ਗਏ ਸਵਾਲ ਤੇ ਬੋਲਦਿਆਂ ਕਿਹਾ ਕਿ ਅਜਿਹੀ ਗੁਪਤ ਮੀਟਿੰਗ ਦਾ ਕੋਈ ਫਾਇਦਾ ਨਹੀਂ ਹੈ।
ਕਾਹਦਾ ਇਜਲਾਸ ਹੈ? ਬੋਗਸ ਇਜਲਾਸ ਹੈ। ਇੱਕ ਦਿਨ ਕੱਲ ਸ਼ਰਧਾਂਜਲੀਆਂ ਦੇ ਕੇ ਉੱਠ ਗਏ ਨੇ ਤੇ ਅੱਜ ਖਤਮ ਹੋ ਜਾਣਾ ਵਾ। ਪੰਜ ਬਿੱਲ ਪਾਸ ਕਰਦੇ ਨੇ, 5 ਮਿੰਟਾਂ 'ਚ ਪਾਸ ਕਰਦੇ ਨੇ। ਕਿੱਥੇ ਲੋਕਾਂ ਦੀਆਂ ਉਮੀਦਾਂ ਨੇ? ਮੁਲਾਜ਼ਮ ਸਾਰੇ ਕੁਰਲਾ ਰਹੇ ਨੇ, ਪੈਨਸ਼ਨਸ ਮੰਗ ਰਹੇ ਨੇ 2004। ਇਹ ਆਪਣੀਆਂ ਤਨਖਾਹਾਂ ਵਧਾਉਣ ਚੱਲੇ ਨੇ ਅੱਜ ਐਮਐਲਏ ਉੱਥੇ। ਐਮਐਲਏ ਨੂੰ ਆਪਣੀਆਂ ਤਨਖਾਹਾਂ ਨਹੀਂ ਵਧਾਉਣੀਆਂ ਚਾਹੀਦੀਆਂ, ਇਸ ਸਦਨ ਦਾ ਦੁਰਉਪਯੋਗ ਨਹੀਂ ਕਰਨਾ ਚਾਹੀਦਾ। ਪਹਿਲਾਂ ਪੰਜਾਬ ਦੇ ਜਿਹੜੇ ਗੰਨੇ ਦੇ ਕਾਸ਼ਤਕਾਰ ਰੋਂਦੇ ਫਿਰ 410 ਕਰੋੜ ਰੁਪਇਆ ਬਕਾਇਆ, ਪਹਿਲਾਂ ਉਹ ਦਿਓ। ਮੈਨੂੰ ਇਸ ਬਾਰੇ ਇਲਮ ਨਹੀਂ ਹੈ। I don't believe in ਗੁਪਤ ਥਿੰਗਸ। ਮੈਂ ਬਿਲਕੁਲ ਜੋ ਕਰਦੇ ਆ ਦਿਨ ਦਿਹਾੜੇ ਸਾਹਮਣੇ ਆ, ਸ਼ਰੇਆਮ ਕਰੀਦਾ।
Sukhpal Khaira ਨੇ ਗੰਨਾ ਕਿਸਾਨਾਂ ਦਾ ਬਕਾਇਆ ਨਾ ਦੇਣ ਤੇ ਪੰਜਾਬ ਸਰਕਾਰ ਨੂੰ ਘੇਰਦਿਆਂ ਕਿਹਾ ਕਿ ਪਹਿਲਾਂ ਵਿਧਾਇਕਾਂ ਦੀਆਂ ਤਨਖਾਹਾਂ ਦੀ ਬਜਾਏ ਗੰਨਾ ਕਿਸਾਨਾਂ ਦਾ 410 ਕਰੋੜ ਦਾ ਬਕਾਇਆ ਮੋੜਨਾ ਚਾਹੀਦਾ ਹੈ। Bureau report, Jagbani TV, Chandigarh.